ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਪੂਰੇ ਸੂਟ ਦੀ ਕਟਾਈ। ਕਈ ਭੈਣਾਂ ਦਾ ਹਨਾ ਕਮੈਂਟ ਆਇਆ ਸੀ ਵੀ ਸਾਨੂੰ ਪੂਰਾ ਸੂਟ ਕੱਟ ਕੇ ਵਿਖਾਓ। ਅੱਜ ਆਪਾਂ ਸਲਵਾਰ, ਕਮੀਜ਼, ਸਾਰਾ ਪੂਰਾ ਸੂਟ ਕੱਟ ਕੇ ਵਿਖਾਵਾਂਗੇ ਜੀ। ਕਮੀਜ਼ ਤਾਂ ਦੇਖ ਆਪਣੇ ਵੀ ਵੀਡੀਓ ਤਾਂ ਆਪਣੀ ਦੇਖ ਜ਼ਰੂਰ ਲੰਬੀ ਹੋ ਜੂ, ਪਰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਹਨਾ। ਤੇ ਹੁਣ ਆਪਣਾ ਨਾਪ ਦੇਖ ਲਓ ਜੀ। ਤੇ ਕਮੀਜ਼ ਲੰਬਾਈ 41 ਹੈ ਜੀ, ਤੇ ਘੇਰ ਆਪਣਾ 20, ਛਾਤੀ 19.5 ਹੈ, ਕਮਰ 17.5, ਹਿੱਪ ਤੇ ਤੀਰਾ 12, ਮੋਢਾ 8.5। ਆਹ ਨਾਪ ਚੈੱਕ ਕਰ ਲਓ ਤੇ ਹੁਣ ਆਪਾਂ ਤੁਹਾਨੂੰ ਕਟਾਈ ਦੱਸਦੇ ਹਾਂ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕਮੀਜ਼ ਲੰਬਾਈ ਦੇ 41 ਇੰਚ ਹੈ, ਆਪਾਂ 4 ਇੰਚ ਵੱਧ ਰੱਖਣੀ ਆ ਜੀ। ਆ ਦੇਖੋ, ਹੁਣ ਆਪਾਂ ਲਾਵਾਂਗੇ 45 ਇੰਚ ਤੇ, ਠੀਕ ਹੈ। ਇੱਥੇ 45 ਤੇ ਨਿਸ਼ਾਨੀ ਲੱਗ ਗਈ ਜੀ। ਇਸ ਤਰ੍ਹਾਂ ਆਪਾਂ ਇੱਧਰ ਲਾ ਲਾਂਗੇ, ਇੱਥੋਂ 45 ਤੇ, ਠੀਕ ਹੈ ਜੀ, 4 ਇੰਚ ਵੱਧ ਲੱਗ ਗਈ। ਤੇ ਹੁਣ ਆਪਣਾ ਜਿਹੜਾ ਘੇਰ ਆ ਉਹ 20 ਹੈ, ਤੇ ਹੁਣ ਆਪਾਂ ਲੈਣਾ 3 ਇੰਚ ਵੱਧ ਜੀ। ਜੇ ਤਾਂ ਹੁਣ ਆਪਣੇ ਹਨਾ ਵੀ ਜਿਹੜਾ ਘੇਰ ਹੈਗਾ ਉਹ 20 ਇੰਚ ਹੈਗਾ, ਉਹਦੇ ਵਿੱਚ ਆਪਾਂ 3 ਇੰਚ ਪਾਵਾਂਗੇ ਜੀ, 23 ਇੰਚ ਲਾਵਾਂਗੇ ਹਨਾ। ਜੇ ਵੀ ਆਪਾਂ ਨੇ ਪਾਈਪਿੰਗ ਲਾਉਣੀ ਹੋਵੇ ਤਾਂ ਘੇਰ ਦੇ ਵਿੱਚ ਆਪਾਂ 4 ਇੰਚ ਵੱਧ ਲੈਂਦੇ ਆ। ਹੁਣ ਆਪਾਂ ਲਾਵਾਂਗੇ ਜੀ 11.5 ਤੇ ਨਿਸ਼ਾਨੀ ਨੂੰ, ਤੇ 3 ਇੰਚ ਆਪਾਂ ਨੇ ਵੱਧ ਰੱਖਿਆ ਹੈਗਾ ਇਹਦੇ ਵਿੱਚ, ਹਿੱਪ ਤੇ 20 ਹੈ, ਘੇਰ ਵੀ 20 ਹੈ। ਹੁਣ ਆਪਣਾ 3 ਇੰਚ ਪਾ ਕੇ 23 ਇੰਚ ਹੋ ਗਿਆ ਜੀ। ਹੁਣ ਆਪਾਂ 23, 11.5 ਤੇ ਨਿਸ਼ਾਨੀਆਂ ਲਾ ਕੇ, ਹਾਂਜੀ, ਹੁਣ ਤੀਰਾ ਇਹਨਾਂ ਦਾ ਆਪਣਾ ਆ ਗਿਆ 12 ਇੰਚ, ਠੀਕ ਹੈ ਜੀ। ਪਿਛਲਾ ਗਲਾ ਇਹਨਾਂ ਦਾ 5 ਹੈ ਜੀ। ਤੇ ਹੁਣ ਆਪਾਂ ਜਿਹੜਾ ਤੀਰ ਹੈਗਾ ਇੱਥੋਂ ਉਹਨਾਂ ਦਾ, ਆਹ ਦੇਖੋ ਤੁਸੀਂ, ਤੀਰਾ ਆ ਗਿਆ ਉਹਨਾਂ ਦਾ 12। ਆਪਾਂ ਲਾਉਣੀ ਸੀ ਨਿਸ਼ਾਨੀ 6 ਇੰਚ ਤੇ, ਆਪਾਂ ਹੁਣ 6.25 ਤੇ ਲਾਵਾਂਗੇ, ਠੀਕ ਹੈ ਜੀ। ਇੱਥੇ 6.25 ਤੇ ਲੱਗ ਗਈ ਜੀ। ਹੁਣ ਆਪਾਂ ਲਾਉਣੀ ਹੈ ਮੋਢੇ ਦੀ, ਤੇ ਮੋਢਾ ਲੈਣਾ ਜੀ ਆਪਾਂ ਨੇ 6.5, ਠੀਕ ਹੈ। ਤੇ 6.5 ਆਪਾਂ ਇੱਥੋਂ ਲਾ ਲਾਂਗੇ, ਇਹਨਾਂ ਬਾਕਸ ਬਣਾ ਲਾਂਗੇ। ਹੁਣ ਆਪਾਂ 6.25 ਇੱਥੋਂ ਨਾਪ ਲਾਂਗੇ। ਆਹ ਦੇਖੋ, 6.25 ਇੱਥੋਂ ਹੋ ਗਿਆ, ਜਿੱਥੇ ਆਪਾਂ ਨੇ ਹਨਾ ਮੋਢੇ ਦੀ ਨਿਸ਼ਾਨੀ ਇੱਥੋਂ ਤੀਰੇ ਦੀ ਲਾ ਲਈ 6.25, ਤੇ ਜਿੱਥੋਂ ਹੁਣ ਆਪਾਂ ਇਸ ਲੋਟ ਮੋਢੇ ਦੀ ਲਾ ਲਈ 6.5। ਹੁਣ ਆਪਾਂ ਨੇ ਇੱਥੋਂ 6.25 ਇੱਥੋਂ ਨਾਪ ਲਿਆ, ਠੀਕ ਹੈ ਜੀ। ਇਹ ਹੁਣ ਇਹਨੂੰ ਇੱਧਰ ਆਪਾਂ ਖੁੱਲੇ ਪਾਸੇ ਬਾਕਸ ਬਣਾ ਦਾਂਗੇ, ਇੱਧਰ ਆਪਾਂ ਮੋਢੇ ਦੀ ਕਟਾਈ ਕਰਨੀ ਹੈ, ਠੀਕ ਹੈ। ਆਹ ਹੋ ਗਿਆ ਜੀ ਆਪਣੇ ਇੱਧਰ ਇਸ ਤਰ੍ਹਾਂ ਬਾਕਸ ਬਣਾ ਲਿਆ, ਠੀਕ ਹੈ ਜੀ। ਆਹ ਬਾਕਸ ਬਣ ਗਿਆ। ਹੁਣ ਜਿਹੜੀ ਆਪਾਂ ਗਲਾਈ ਪਾਉਣੀ ਹੈ ਹਨਾ, ਕਈ ਭੈਣਾਂ ਕਹਿੰਦੇ ਨੇ ਵੀ ਕਿੰਨੇ ਇੰਚ ਤੇ ਗਲਾਈ ਪੈਂਦੀ ਹੈ। ਆਪਾਂ ਜੇ ਤੁਹਾਨੂੰ ਹਨਾ ਨਹੀਂ ਪਤਾ ਲੱਗਦਾ, ਇਸ ਤਰ੍ਹਾਂ 2-2 ਇੰਚ ਤੇ ਲਾ ਲਿਆ ਕਰੋ ਨਿਸ਼ਾਨੀ ਨੂੰ ਇਸ ਤਰ੍ਹਾਂ, ਫਿਰ ਤੁਹਾਨੂੰ ਗਲਾਈ ਪਾਉਣੀ ਸੌਖੀ ਹੋ ਜਾਊਗੀ। ਹੁਣ ਛਾਤੀ ਹੈ ਜੀ ਇਹਨਾਂ ਦੀ 19.5, ਠੀਕ ਹੈ ਜੀ। ਹੁਣ ਆਪਾਂ ਨੇ ਇੱਥੇ ਲਾਉਣਾ ਹੈ 9.75 ਤੇ, ਇੱਥੇ 19.5 ਆ ਗਿਆ ਜੀ। ਆਹ ਦੇਖੋ, 9.5 ਤੇ 19, ਇੱਥੇ ਆ ਗਏ ਆਪਣੇ 3 ਪੁਆਇੰਟ ਘੱਟ ਨੇ ਜੀ 10 ਤੋਂ। ਕਈ ਭੈਣਾਂ ਨੂੰ ਪਤਾ ਨਹੀਂ ਹੁੰਦਾ ਨਾ ਵੀ 8.75 ਕਿੱਥੇ ਆ ਗਿਆ ਜੀ, ਤੇ ਇੱਥੇ ਆ ਗਿਆ ਜੀ 9.75 ਤੇ 19.5, ਠੀਕ ਹੈ ਜੀ। ਤੇ ਹਾਂਜੀ, ਜਿਹੜੀ ਆਪਣੀ ਸਾਈਡ ਵਾਲੀ ਸਿਲਾਈ ਹੈ ਨਾ ਜੀ, ਇਹਨਾਂ ਦੀ 13 ਇੰਚ ਤੇ ਹੈ, 13 ਇੰਚ ਤੇ ਆਪਾਂ ਲੈਣੀ ਹੈ 14 ਤੇ, ਠੀਕ ਹੈ। 1 ਇੰਚ ਵੱਧ ਲੈ ਲਿਆ। ਜਿਹੜੀ ਆਪਣੀ ਫਿਟਿੰਗ ਦੀ ਨਿਸ਼ਾਨੀ ਹੈ ਜੀ, ਉਹ ਲਾਉਣੀ ਆ ਆਪਾਂ ਇੱਥੇ 6.5 ਤੇ ਪਲੇਟ ਦੂਸਰੀ। ਹੁਣ ਆਪਾਂ ਜਿਹੜੀ ਇੱਥੋਂ ਗਲਾਈ ਪਾਉਣੀ ਹੈ ਜੀ, ਇੱਥੋਂ 1 ਇੰਚ ਤੇ ਪਾਵਾਂਗੇ ਇੱਥੋਂ, ਠੀਕ ਹੈ। ਆਹ ਕੋਨੇ ਤੋਂ ਲੈ ਕੇ ਇੱਥੇ ਤੱਕ 1 ਇੰਚ ਤੇ ਪਾਵਾਂਗੇ। ਹੁਣ ਆਪਾਂ ਇਹਦੀ ਗਲਾਈ ਪਾ ਦਾਂਗੇ ਇਸ ਤਰ੍ਹਾਂ, ਚੰਗੀ ਤਰ੍ਹਾਂ ਗਲਾਈ ਪਾ ਦਿਓ ਹਨਾ, ਉਨੀ ਸੋਹਣੀ ਆਪਣੀ ਸਿਲਾਈ ਆਊ। ਨਹੀਂ ਇੱਥੇ ਆਪਣੇ ਝੋਲ ਜਿਹਾ ਪੈਣ ਲੱਗ ਜਾਂਦਾ ਜੇ ਆਪਣੇ ਗਲਾਈ 'ਚ ਫਰਕ ਰਹਿ ਜੇ, ਠੀਕ ਹੈ ਜੀ। ਇਹ ਤਾਂ ਆ ਗਿਆ ਆਪਣਾ ਮੂਹਰਲਾ ਪੱਲਾ, ਤੇ ਹੁਣ ਆਪਾਂ ਨੇ ਇੱਥੋਂ ਕੱਟ ਕੇ ਆਪਾਂ ਫਿਰ ਪਿਛਲਾ ਪੱਲਾ ਕੱਟ ਕੇ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਹੁਣ ਆਪਾਂ ਦੇਖਾ ਜਿਹੜਾ ਥੋੜਾ ਜਿਹਾ ਹੈ ਨਾ ਕੱਪੜਾ ਇੱਧਰ ਵੱਧ ਸੀ ਉਹ ਕੱਟਤਾ, ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਕੱਟ ਲਾਂਗੇ। ਹਾਂਜੀ, ਹੁਣ ਆਪਾਂ ਆਹ ਹੋ ਗਿਆ ਜੀ ਆਪਣਾ ਪਿਛਲਾ ਪੱਲਾ। ਇਸ ਤੋਂ ਬਾਅਦ ਆਹ ਦੇਖੋ, ਹਾਂਜੀ, ਆਹ ਆਪਣਾ ਮੂਹਰਲਾ ਪੱਲਾ ਕੱਟਿਆ ਗਿਆ। ਹੁਣ ਆਪਾਂ ਪਿਛਲਾ ਕੱਟਣਾ ਇਸ ਤਰ੍ਹਾਂ ਹੀ ਆਪਾਂ ਨੇ। ਹਾਂਜੀ, ਇਧਰੋਂ ਇਸ ਤਰ੍ਹਾਂ ਫੋਲਡ ਇਹਨੂੰ ਕਰ ਲਾਂਗੇ। ਹਾਂਜੀ, ਹੁਣ ਆਪਾਂ ਪਿਛਲੇ ਪੱਲੇ ਤੇ ਪ੍ਰੈਸ ਕਰ ਲਈ। ਹੁਣ ਆਪਾਂ ਨੇ ਇਹਨੂੰ ਤੁਹਾਨੂੰ ਦਿਖਾਉਣਾ ਵੀ ਕਿਸ ਤਰ੍ਹਾਂ ਕੱਟਣਾ ਪਿਛਲਾ ਪੱਲਾ। ਆਹ ਦੇਖੋ, ਹੁਣ ਆਪਣਾ ਚੰਗੀ ਤਰ੍ਹਾਂ ਪ੍ਰੈਸ ਕਰਕੇ, ਪ੍ਰੈਸ ਕਰਨਾ ਲਾਜ਼ਮੀ ਹੈ, ਹਨਾ। ਜਿਹੜੇ ਵਲ ਨੇ ਹਨਾ, ਉਹ ਸਾਰੇ ਨਿਕਲ ਜਾਂਦੇ ਨੇ, ਨਹੀਂ ਆਪਣਾ ਕੱਪੜਾ ਬਾਅਦ ਦੇ ਵਿੱਚ ਬਾਅਦ ਘਟ ਜਾਂਦਾ ਜੀ। ਪ੍ਰੈਸ ਤੋਂ ਬਿਨਾਂ ਠੀਕ ਨਹੀਂ ਆਉਂਦਾ ਹੈ ਨਾ। ਜਿੰਨਾ ਸੋਹਣਾ ਆਪਾਂ ਪ੍ਰੈਸ ਕਰਕੇ ਕਟਾਈ ਕਰਾਂਗੇ, ਉਨੀ ਸੋਹਣਾ ਆਪਣਾ ਸੂਟ ਸਿਲਾਈ ਹੋਊਗਾ। ਹੁਣ ਆਪਾਂ ਪ੍ਰੈਸ ਕਰ ਲਿਆ ਜੀ। ਹੁਣ ਆਪਾਂ ਰੱਖਦੇ ਹਾਂ ਉੱਪਰ ਆਹ ਪੱਲਾ ਮੂਹਰਲਾ ਜਿਹੜਾ ਆਪਾਂ ਨੇ ਪਹਿਲਾਂ ਕੱਟ ਰੱਖਿਆ, ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਨੇ ਹੈ ਨਾ ਪਿਛਲੇ ਪੱਲੇ ਦੀ ਕਾਟ ਪਾਉਣੀ ਹੈ ਇੱਥੋਂ ਗਲਾਈ ਇਸ ਤਰ੍ਹਾਂ। ਹੁਣ ਆਪਾਂ ਨੇ ਇੱਥੋਂ ਜਿਵੇਂ ਇਹ 'ਚ ਪਾਈ ਹੈ ਨਾ, ਇਸ ਤਰ੍ਹਾਂ ਹੀ ਪਿਛਲੇ ਪੱਲੇ 'ਚ ਐ ਹੋ ਜੂਗੀ ਗਲਾਈ ਇਹਦੇ ਨਾਲ ਨਾਲ ਇਸ ਤਰ੍ਹਾਂ।
ਠੀਕ ਹੈ ਜੀ। ਇੰਨੀ ਕੁ ਪਾਉਣੀ ਹੈ ਇਹ, ਜ਼ਿਆਦੇ ਨਹੀਂ ਵੀ ਆਪਾਂ ਨੇ ਹੈ ਨਾ ਵੀ ਇੱਥੇ ਤੱਕ, ਇਹ ਘੱਟ ਹੀ ਪਾਉਣੀ ਹੁੰਦੀ ਹੈ, ਨਹੀਂ ਫਿਰ ਪਿਛਲੇ ਪਾਸੇ ਵੀ ਹੈ ਨਾ ਬੁਲਬੁਲਾ ਜਿਹਾ ਬਣਨ ਲੱਗ ਜਾਂਦਾ ਬਾਹਾਂ ਕੋਲੇ। ਤੇ ਇਸ ਤਰ੍ਹਾਂ ਇੰਨੀ ਕੁ ਕਾਟ ਪਾ ਦਿਓ। ਆਹ ਪਿਛਲੇ ਦੀ ਹੋ ਗਈ ਜੀ। ਬਾਕੀ ਹੈ ਨਾ ਜੀ, ਆਹ ਕਾਟ ਮੈਂ ਊਂ ਪਾਉਂਦੀ ਤਾਂ ਹੁੰਦੀ ਨਹੀਂ, ਕਈ ਮੇਰੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਪਾਵਾਂਗੇ ਕਾਟ, ਇਸ ਕਰਕੇ ਹੁਣ ਆਪਾਂ ਨੇ ਆਹ ਅੱਧਾ ਇੰਚ ਵੱਧ ਰੱਖ ਲਿਆ ਹੈ ਨਾ ਪਿਛਲਾ ਪਾਸਾ। ਕਈ ਮੇਰੀਆਂ ਭੈਣਾਂ ਕਹਿੰਦੀਆਂ ਵੀ ਗਲਾ ਸਾਡਾ ਪਿੱਛੇ ਨੂੰ ਜਾਂਦਾ, ਊਂ ਤਾਂ ਆਪਾਂ ਵੀਡੀਓ 'ਚ ਦੱਸਿਆ ਹੋਇਆ ਵੀ ਇਸ ਤਰ੍ਹਾਂ ਸਿਲਾਈ ਕਰ ਲਿਆ ਕਰੋ। ਤੇ ਪਿਛਲੀ ਵੀਡੀਓ 'ਚ ਆਪਾਂ ਨੇ ਚੰਗੀ ਤਰ੍ਹਾਂ ਦੱਸਿਆ ਸੀ ਵੀ ਜਦੋਂ ਆਪਾਂ ਨੇ ਫਿਟਿੰਗ ਵਾਲੀ ਨਿਸ਼ਾਨੀ ਲਾਉਂਦੇ ਹਾਂ, ਸਾਈਡ ਵਾਲੀ ਸਿਲਾਈ ਲਾਉਂਦੇ ਹਾਂ ਜੀ, ਵੀ ਉਦੋਂ ਇਸ ਤਰ੍ਹਾਂ ਸਿਲਾਈ ਲਾ ਲਿਆ ਕਰੋ, ਗਲਾ ਪਿੱਛੇ ਨੂੰ ਨਹੀਂ ਜਾਂਦਾ। ਜੇ ਮੇਰੀਆਂ ਭੈਣਾਂ ਨੂੰ ਉਹ ਸਿਲਾਈ ਦਾ ਨਹੀਂ ਪਤਾ ਲੱਗਦਾ ਤਾਂ ਤੁਸੀਂ ਵੀ ਗਲਾ ਫਿਰ ਵੀ ਪਿੱਛੇ ਨੂੰ ਜਾਂਦਾ, ਤਾਂ ਤੁਸੀਂ ਇਸ ਤਰ੍ਹਾਂ ਅੱਧੇ ਇੰਚ ਪਿਛਲਾ ਪਾਸਾ ਜੀ ਅੱਧਾ ਇੰਚ ਵੱਧ ਕੱਟ ਲਿਆ ਕਰੋ। ਮੂਹਰਲੇ ਪੱਲੇ ਨਾਲੋਂ ਪਿਛਲੇ ਪੱਲੇ ਦਾ ਅੱਧਾ ਇੰਚ ਵੱਧ ਲੈ ਲਿਆ ਤੇ ਗਲਾਈ ਆਪਾਂ ਇਹ ਪਾ ਲਈ। ਹੁਣ ਆਪਾਂ ਕਟਾਈ ਕਰਕੇ ਪਲੇਟਾਂ ਦੀ ਨਿਸ਼ਾਨੀ ਲਾਉਣੀ ਹੈ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਕੱਟ ਕੇ ਹਾਂਜੀ, ਹੁਣ ਆਪਾਂ ਨੇ ਆਹ ਕਟਾਈ ਪਾਤੀ। ਹੁਣ ਤੁਹਾਨੂੰ ਦੱਸਦੇ ਹਾਂ ਪਲੇਟਾਂ ਕਿੰਨੇ ਇੰਚ ਤੇ ਪਾਉਣੀਆਂ ਨੇ ਆਪਣੀਆਂ। ਇਸ ਤਰ੍ਹਾਂ ਇਹ ਹੋ ਗਏ ਆਪਣੇ ਦੋਨੇ ਪੱਲੇ। ਹੁਣ ਆਪਾਂ ਨਿਸ਼ਾਨੀ ਲਾਉਣੀ ਆ ਜੀ ਇੱਧਰ, ਠੀਕ ਹੈ। ਆਪਣੀ ਜਿਹੜੀ ਬੱਖੀ ਵਾਲੀ ਸਿਲਾਈ ਹੈ ਜੀ, ਉਹ ਆ ਗਈ ਆਪਣੀ 13 ਇੰਚ ਤੇ, ਆਪਾਂ ਟੱਕ ਲਾਉਣਾ 14 ਇੰਚ ਤੇ ਜੀ, 1 ਇੰਚ ਵੱਧ, ਠੀਕ ਹੈ। ਇੱਕ ਟੱਕ ਤਾਂ ਆਪਾਂ ਇੱਥੇ ਲਾਵਾਂਗੇ ਜੀ, ਠੀਕ ਹੈ। ਇੱਕ ਲਾਉਣਾ ਇੱਥੇ 6.5 ਤੇ। ਇਸ ਤਰ੍ਹਾਂ ਕੱਟ ਲਾ ਲਓ, ਠੀਕ ਹੈ। ਇਹ ਆਪਣੇ ਚਾਰੇ ਪੱਲਿਆਂ ਤੇ ਹੋ ਜਾਂਦਾ। ਫਿਰ ਆਪਾਂ ਨੂੰ ਜਦੋਂ ਫਿਟਿੰਗ ਦੀ ਨਿਸ਼ਾਨੀ ਲਾਉਂਦੇ ਆ, ਆਹ ਟੱਕ ਮਿਲਾਉਣੇ ਜ਼ਰੂਰੀ ਨੇ। ਫਿਰ ਨਾਲੇ ਤਾਂ ਆਪਣੇ ਸੂਟ 'ਚ ਕਾਣ ਨਹੀਂ ਪੈਂਦਾ, ਨਾਲੇ ਆਪਣਾ ਸਾਰਾ ਸਿਲਾਈ ਹੈ ਨਾ ਸਹੀ ਰਹਿੰਦੀ ਹੈ ਜੀ। ਆਹ ਸਾਈਡਾਂ ਨਾ, ਜਦੋਂ ਆਪਣੀ ਸਾਈਡ ਵਾਲੀ ਸਿਲਾਈ ਹੈ, ਆਹ ਟੱਕ ਜ਼ਰੂਰ ਮਿਲਾਇਆ ਕਰੋ। ਜਿਹੜਾ ਇੱਥੇ ਵੱਧ ਘੱਟ ਜਾਂਦਾ ਕੱਪੜਾ, ਉਹਦੀ ਥੋੜ੍ਹੀ ਥੋੜ੍ਹੀ ਸਾਂਟ ਪਾ ਦਿਆ ਕਰੋ। ਕਈ ਵਾਰ ਇੱਧਰੋਂ ਵੀ ਥੋੜ੍ਹਾ ਜਿਹਾ ਵੱਧ ਜਾਂਦਾ ਹੈ ਨਾ, ਕਈ ਵਾਰ ਇੱਥੋਂ ਵੱਧ ਗਿਆ, ਤੇ ਜਦੋਂ ਆਪਾਂ ਟੱਕ ਮਿਲਾਉਂਦੇ ਹਾਂ ਉਦੋਂ ਥੋੜ੍ਹੀ ਥੋੜ੍ਹੀ ਨਾਲ ਨਾਲ ਸਾਂਟ ਪਾ ਦਿਆ ਕਰੋ। ਹੁਣ ਆਪਾਂ ਦੱਸਦੇ ਹਾਂ ਜੀ ਤੁਹਾਨੂੰ ਪਲੇਟਾਂ, ਇਹਨਾਂ ਦੀਆਂ ਪਲੇਟਾਂ ਨੇਗੀਆਂ 11 ਇੰਚ ਤੇ ਨੇ ਜੀ ਪਲੇਟਾਂ, ਆਪਾਂ ਪਾਵਾਂਗੇ 11.5 ਤੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ, ਇਸ ਤਰ੍ਹਾਂ, ਠੀਕ ਹੈ। ਇਹ ਆਪਾਂ 3.5 ਇੰਚ ਤੇ ਪਾਉਣੀਆਂ ਨੇ, ਇਸ ਤਰ੍ਹਾਂ ਇਹ 3.5 ਤੇ। ਹੁਣ ਆਪਾਂ ਇੱਥੇ ਨਿਸ਼ਾਨੀ ਲਾਵਾਂਗੇ, ਆਪਾਂ 11.5 ਤੇ ਲਾਵਾਂਗੇ, ਠੀਕ ਹੈ ਜੀ। ਇੱਥੋਂ ਲੰਬਾਈ ਲੈਣੀ ਆ ਜੀ ਆਪਾਂ 7 ਇੰਚ ਪਲੇਟ ਦੀ, ਠੀਕ ਹੈ। ਇੱਥੋਂ ਵੀ ਆਪਣਾ 3.5 ਹੋ ਗਿਆ ਹੈ ਨਾ, ਦੇਖੋ ਇੱਥੋਂ ਵੀ 3.5, ਠੀਕ ਹੈ ਜੀ। ਲੰਬਾਈ ਹੋ ਗਈ ਆਪਣੀ ਪਲੇਟ ਦੀ 7 ਇੰਚ। ਇੱਥੋਂ ਆਪਣੇ ਪਲੇਟਾਂ 11 ਤੇ ਨੇ, 11.5 ਤੇ ਲੈ ਲਈਆਂ, ਠੀਕ ਹੈ। ਇਹਨਾਂ ਨੂੰ ਹੁਣ ਆਪਾਂ ਪ੍ਰੈਸ ਕਰ ਲਾਂਗੇ।
ਹਾਂਜੀ, ਹੁਣ ਆਪਾਂ ਪਲੇਟਾਂ ਇਸ ਤਰ੍ਹਾਂ ਇੱਥੇ ਨਿਸ਼ਾਨੀ ਲਾ ਲਈ ਪੈਨ ਨਾਲ, ਠੀਕ ਹੈ ਜੀ। ਆਹ ਹੋ ਗਈ ਆਪਣੇ ਪਿਛਲੇ ਪੱਲਿਆਂ ਦੀ ਤੇ ਹੁਣ ਆਪਾਂ ਇੱਧਰ ਲਾ ਲਾਂਗੇ, ਠੀਕ ਹੈ। ਇੱਥੋਂ ਹੁਣ ਆਪਾਂ ਫੇਰ ਨਾਪ ਲਾਂਗੇ 11 ਇੰਚ, 11.5, 11 ਤੇ ਆਇਆ ਨਾ ਜੀ, 11.5 ਤੇ ਆਪਾਂ ਇੱਥੇ ਲਾ ਲਾਂਗੇ ਨਿਸ਼ਾਨੀ, ਠੀਕ ਹੈ ਜੀ। ਆਹ ਦੇਖੋ, ਇੱਥੋਂ 3.5 ਆਪਾਂ ਪ੍ਰੈਸ ਕਰ ਲਿਆ ਸੀਗਾ ਤੇ ਪਲੇਟ ਦੀ ਲੰਬਾਈ ਹੈ ਜੀ 7। ਹਾਂਜੀ, ਇੱਥੇ ਵੀ ਆਪਾਂ 2 ਇੰਚ ਤੇ ਲਾਉਣੀ ਆ, ਠੀਕ ਹੈ ਜੀ। ਇਹਦੇ ਬਰਾਬਰ ਇੱਥੇ 2, ਇੱਥੇ ਤੱਕ 2 ਇੰਚ ਤੇ ਲੱਗ ਜੀ, ਇਧਰੋਂ ਇੱਧਰ 2 ਤੇ, ਠੀਕ ਹੈ ਜੀ, ਇੱਥੇ 2 ਤੇ ਲੱਗ ਗਈ। ਹੁਣ ਆਹ ਦੇਖੋ, ਆਪਾਂ ਇੱਥੋਂ ਵੀ 2 ਹੋ ਗਿਆ ਜੀ, ਇੱਧਰ ਵੀ 2 ਹੈ ਤੇ ਇੱਥੇ ਵੀ 2 ਹੈ, ਠੀਕ ਹੈ ਜੀ। ਹੁਣ ਜਿਹੜੀ ਆਹ ਨਿਸ਼ਾਨੀ ਹੈ ਜੀ, ਆਪਾਂ ਕੋਨੇ ਨਾਲ ਮਿਲਾਉਣੀ ਹੈ, ਜਿਹੜੀ ਆਹ ਨਿਸ਼ਾਨੀ ਹੈ ਉਹ ਆਪਾਂ ਇੱਥੇ ਮਿਲਾਉਣੀ ਹੈ, ਠੀਕ ਹੈ। ਜਿਵੇਂ ਹੁਣ ਆਪਾਂ ਨੇ ਇੱਥੋਂ ਮਿਲਾ ਲਈ ਜੀ, ਠੀਕ ਹੈ, ਇਹ ਇਸ ਤਰੀਕੇ ਨਾਲ। ਆਹ ਤਾਂ ਆਹ ਕੋਨੇ ਨਾਲ ਹੋ ਗਈ ਜੀ ਸਾਈਡ ਵਾਲੀ, ਇਹਦੇ ਜਿਹੜਾ ਆਪਾਂ ਟੱਕ ਲਾਇਆ 6.5 ਤੇ, ਉਹ ਤੇ ਪੈ ਗਈ ਜੀ। ਇਸ ਤਰ੍ਹਾਂ ਆਪਾਂ ਡਾਰਕ ਕਰਕੇ ਵਿਖਾਉਂਦੇ ਹਾਂ ਤੁਹਾਨੂੰ, ਕਈ ਵਾਰ ਨਾ ਪਤਾ ਨਹੀਂ ਲੱਗਦਾ। ਇਹ ਦੇਖੋ ਜੀ, ਆਹ ਆਪਾਂ ਟੱਕ ਨਾਲ ਹੋ ਗਈ, ਹੁਣ ਚੰਗੀ ਤਰ੍ਹਾਂ ਦਿਖਾ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਹੁਣ ਉਧਰ ਕੱਢ ਲਾਂਗੇ ਇਹਨਾਂ ਨੂੰ ਪੈਨ ਨਾਲ ਨਿਸ਼ਾਨੀਆਂ ਨੂੰ। ਆਹ ਆਪਣਾ ਮੂਹਰਲੇ ਪੱਲੇ ਦੇ ਟੱਕ ਲੱਗ ਗਿਆ ਜੀ। ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ, ਆਹ ਦੇਖੋ, ਇਸ ਤਰ੍ਹਾਂ ਲਾ ਲਾਂਗੇ ਨਿਸ਼ਾਨੀਆਂ ਦੂਸਰੇ ਪਾਸੇ, ਠੀਕ ਹੈ ਜੀ। ਇਹ ਇਸ ਤਰ੍ਹਾਂ ਆਹ ਦੇਖੋ, ਹੁਣ ਆਪਣੇ ਆਹ ਨਿਸ਼ਾਨੀਆਂ ਇੱਥੋਂ ਆ ਗਈ ਜੀ, ਇਹ ਇਸ ਤਰ੍ਹਾਂ, ਠੀਕ ਹੈ ਜੀ, ਇਧਰੋਂ ਇਹਦੇ ਨਾਲ ਆਹ, ਠੀਕ ਹੈ ਜੀ। ਆਹ ਆ ਗਈ ਆਪਣੀ ਲੰਬਾਈ ਵੀ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਇੱਧਰ ਲਾਵਾਂਗੇ 11.5 ਤੇ, ਤੇ ਲੰਬਾਈ 7, ਠੀਕ ਹੈ। ਆਹ ਆ ਗਈ ਆਪਣੀ 3.5 ਇੱਧਰੋਂ। ਆਹ ਹੋ ਗਈ ਜੀ ਪਲੇਟਾਂ। ਹੁਣ ਆਪਾਂ ਪਿਛਲਾ ਗਲਾ ਕੱਟਦੇ ਹਾਂ। ਇੱਥੋਂ ਗਲਾ ਲੈਣਾ ਜੀ 2 ਇੰਚ ਤੇ ਗਲੇ ਦੀ ਜਿਹੜੀ ਲੰਬਾਈ ਹੈ ਜੀ ਉਹ 4.5 ਤੇ ਹੈ, ਠੀਕ ਹੈ ਜੀ। ਇੱਥੋਂ ਆਪਾਂ ਨੇ 2.5 ਇੰਚ ਲੈਣਾ ਗਲਾ, ਤੇ ਇੱਥੋਂ ਲੈਣਾ ਆਪਾਂ ਨੇ, ਇਹਦੇ ਨਾਲ ਮਿਲਾਉਣਾ ਜੀ। ਠੀਕ ਹੈ ਜੀ। ਇੱਥੋਂ ਆਪਾਂ ਨੇ 2 ਲਿਆ, ਗਲੇ ਦੀ ਲੰਬਾਈ 4.5 ਹੈ ਜੀ। ਇੱਥੋਂ ਆਪਾਂ ਨੇ 2.5 ਲਿਆ। ਇੱਥੋਂ ਆਪਾਂ ਵੱਧ ਤਾਂ ਲਿਆ ਜੀ, ਇੱਥੋਂ ਨਾ ਤਾਂ ਘੱਟ ਲਿਆ। ਜਦੋਂ ਆਪਾਂ ਗਲਾ ਸਿਲਾਈ ਕਰ ਲੈਣਾ, ਉਦੋਂ ਆਪਦੇ ਆਪ ਹੀ ਇਸ ਤਰ੍ਹਾਂ ਵਧ ਜਾਂਦਾ, ਗਲਾ ਫੈਲ ਜਾਂਦਾ ਤੇ ਮੋਢੇ ਨਹੀਂ ਡਿੱਗਦੇ, ਤਾਂ ਕਰਕੇ ਆਪਾਂ ਇੱਥੋਂ 2 ਇੰਚ ਲਿਆ ਜੀ। ਨਹੀਂ ਮੋਢੇ ਡਿੱਗਣ ਲੱਗ ਜਾਂਦੇ ਨੇ ਜੇ ਆਪਾਂ ਵੱਧ ਗਲਾ, ਤਾਂ ਆਪਦੇ ਆਪ ਹੀ ਵਧ ਜਾਂਦਾ ਜੀ। ਇੱਥੋਂ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਗਲਾਈ ਪਾ ਲਾਂਗੇ ਜੀ, ਥੋੜ੍ਹੀ ਬਸ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਕੱਟਿਆ ਜੀ ਆਪਣਾ ਪਿਛਲਾ, ਠੀਕ ਹੈ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਾਟ ਦੱਸਦੇ ਹਾਂ। ਹਾਂਜੀ, ਹੁਣ ਆਪਾਂ ਪਹਿਲਾਂ ਬਾਹਾਂ ਲਾਹਾਂਗੇ, ਫੇਰ ਕੁੰਦੇ ਬਣਾਵਾਂਗੇ ਜੀ। ਸਭ ਤੋਂ ਪਹਿਲਾਂ ਬਾਂਹ ਲਾ ਕੇ ਫਿਰ ਤੁਹਾਨੂੰ ਸਲਵਾਰ ਦੀ ਕਟਾਈ ਦੱਸਦੇ ਹਾਂ। ਇਸ ਤਰ੍ਹਾਂ ਫੋਲਡ ਕਰ ਲਿਆ ਪਹਿਲਾਂ ਆਪਾਂ ਡਬਲ, ਤੇ ਹੁਣ ਦੁਬਾਰਾ ਫਿਰ ਇਹਨੂੰ ਆਪਦੇ ਕਣੀ ਇੱਧਰ ਇਸ ਤਰ੍ਹਾਂ ਜੀ, ਇਹ ਇਸ ਤਰ੍ਹਾਂ ਫੋਲਡ ਕਰ ਲਾਂਗੇ। ਹੁਣ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੇ। ਆਹ ਦੇਖ ਲਓ ਜੀ, ਪਨੇ ਲੋਟ ਆਪਾਂ ਨੇ ਹਨਾ, ਇਸ ਲੋਟ ਪਨੇ ਲੋਟ ਕੱਪੜਾ ਹੈ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਓ। ਬਾਹਾਂ ਤੇ ਕਈ ਭੈਣਾਂ ਦਾ ਕਮੈਂਟ ਆਇਆ ਵੀ ਸਾਨੂੰ ਪਤਾ ਨਹੀਂ ਲੱਗਦਾ, ਤੇ ਇਸ ਤਰ੍ਹਾਂ ਡਬਲ ਹੋ ਗਿਆ ਜੀ। ਤੇ ਹੁਣ ਇਹਨੂੰ ਆਪਦੇ ਵਾਲੇ ਪਾਸੇ ਆਪਾਂ ਨੇ ਰੱਖ ਰੱਖਿਆ ਖੁੱਲ੍ਹਾ ਪਾਸਾ, ਠੀਕ ਹੈ। ਤੇ ਇੱਧਰ ਆਪਾਂ ਨੇ ਬੰਦ ਪਾਸਾ, ਜਿਹੜਾ ਇਹ ਬੰਦ ਪਾਸਾ ਇਹਨੂੰ ਚੱਕ ਕੇ ਦੁਬਾਰਾ ਫੇਰ ਆਪਦੇ ਵਾਲੇ ਪਾਸੇ ਕਰ ਲਓ ਇਸ ਤਰ੍ਹਾਂ। ਹੁਣ ਇਹਦੀ ਆਪਾਂ ਲੰਬਾਈ ਲੈਣੀ ਆ। ਬਾਂਹ ਲੰਬਾਈ ਹੈ ਜੀ ਇਹਨਾਂ ਦੀ 16, ਆਪਾਂ ਬਾਂਹ ਲੰਬਾਈ 'ਚ ਲੈਣਾ ਜੀ 2 ਇੰਚ ਵੱਧ, ਠੀਕ ਹੈ ਜੀ। ਬਾਂਹ ਲੰਬਾਈ ਹੈਗੀ 16, 2 ਇੰਚ ਵੱਧ ਲੈ ਲਿਆ, 18 ਲੈ ਲਿਆ ਜੀ ਆਪਾਂ ਨੇ, ਠੀਕ ਹੈ। ਇਸ ਤਰ੍ਹਾਂ ਹੀ ਇੱਥੋਂ 18 ਲੈ ਲਿਆ ਤੇ ਇਹਨਾਂ ਨੂੰ ਆਪਾਂ ਨੇ ਇਸ ਤਰ੍ਹਾਂ ਨਿਸ਼ਾਨੀਆਂ ਨੂੰ ਮਿਲਾ ਲਓ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਬਾਂਹ ਮੂਹਰੀ ਦੇਖੋ, ਬਾਂਹ ਮੂਹਰੀ ਜੀ ਆਪਣੀ 5 ਹੈ ਜੀ। ਤੇ ਹੁਣ ਆਪਾਂ ਇੱਥੋਂ 1.5 ਇੰਚ ਵੱਧ ਲੈਣੀ ਹੈ। ਬਾਂਹ ਮੂਹਰੀ 5 ਹੈ, ਆਪਾਂ 6.5 ਲੈਣੀ ਹੈ। ਤੇ 1.5 ਇੰਚ ਆਪਾਂ ਨੇ ਇੱਥੋਂ ਫੋਲਡ ਕਰਨ ਵਾਸਤੇ ਨਿਸ਼ਾਨੀ ਲਾ ਲਈ ਜੀ, ਇਹਨੂੰ ਇੱਧਰ ਕਟਾਈ ਕਰ ਦਾਂਗੇ, ਠੀਕ ਹੈ। ਇੱਥੋਂ ਲੈਣੀ ਆ ਆਪਾਂ ਨੇ 3 ਇੰਚ, ਕਾਟ ਪਾਉਣੀ ਆ ਜਿਹੜੀ 3 ਇੰਚ ਤੇ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਲਾ ਲਓ ਜੀ, ਜਿਵੇਂ ਹੁਣ ਆਪਣਾ ਮੋਢਾ 8.5 ਹੈ ਹਨਾ, ਇੱਥੇ ਆ ਗਿਆ। ਇਸ ਤਰ੍ਹਾਂ ਇੰਚ ਟੇਪ ਰੱਖ ਕੇ ਇਹਨੂੰ ਨਿਸ਼ਾਨੀ ਨੂੰ ਐਂ ਲਾ ਲਓ ਤੁਸੀਂ ਸਿੱਧਾ, ਜਿੱਥੇ ਆਪਾਂ ਨੇ 3 ਇੰਚ ਦੀ ਨਿਸ਼ਾਨੀ ਲਾਈ ਹੈ, ਇਸ ਤਰ੍ਹਾਂ ਲਾ ਲਿਆ ਜੀ। ਇੱਥੇ ਇੰਚ ਟੇਪ ਰੱਖ ਕੇ ਇੱਥੇ ਆਪਣੇ 8.5 ਤੇ ਮੋਢੇ ਦੀ ਕਾਟ ਹੈ, ਠੀਕ ਹੈ ਜੀ। ਤੇ ਹੁਣ ਆਹ ਇੱਥੋਂ ਚੰਗੀ ਤਰ੍ਹਾਂ ਸਮਝ ਲਓ, ਇੱਥੋਂ 3 ਲੈ ਲਿਆ, 3 ਲੈ ਕੇ ਇੱਥੋਂ ਆਪਾਂ ਨੇ ਹਨਾ ਇਸ ਤਰ੍ਹਾਂ ਇੰਚੀ ਟੇਪ ਰੱਖ ਲਿਆ ਇੱਥੇ 3 ਵਾਲੀ ਨਿਸ਼ਾਨੀ ਨਾਲ, ਇੱਥੋਂ 8.5 ਤੇ ਆਪਾਂ ਨੇ ਨਿਸ਼ਾਨੀ ਲਾ ਲਈ। ਹੁਣ ਆਪਾਂ ਇਹਦੀ ਇੱਧਰ ਗਲਾਈ ਪਾ ਦਾਂਗੇ ਇੱਥੋਂ, ਠੀਕ ਹੈ ਜੀ। ਇੱਥੋਂ ਆਪਾਂ 2 ਇੰਚ ਛੱਡ ਕੇ, 2 ਇੰਚ ਛੱਡ ਕੇ ਇੱਥੋਂ ਇਹਦੇ ਨਾਲ ਮਿਲਾ ਲਾਂਗੇ ਜੀ ਗਲਾਈ, ਠੀਕ ਹੈ ਜੀ। ਐਂ ਇੱਥੇ ਆਪਾਂ ਕਟਾਈ ਕਰਨੀ ਹੈ, ਠੀਕ ਹੈ। ਜਿਹੜੀ ਆਹ ਨਿਸ਼ਾਨੀ ਹੈ ਜੀ, ਇਹ ਆਪਾਂ ਇੱਥੋਂ ਗਲਾਈ ਦੇ ਵਿੱਚ ਇਹਨੂੰ ਜਿਹੜਾ ਮੂਹਰਲਾ ਪੱਲਾ ਉਹਦੀ ਕਾਟ ਪਾ ਦਾਂਗੇ, ਜਿਹੜੀ ਆਪਾਂ ਪਹਿਲਾਂ ਇੱਥੇ ਤੱਕ ਲਾਈ ਹੈ। ਹੁਣ ਆਪਾਂ ਨੇ ਆਹ ਨਿਸ਼ਾਨੀ ਜੀ ਇਸ ਤਰ੍ਹਾਂ ਲਾਉਣੀ ਹੈ, ਇਹ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ। ਆਹ ਦੇਖੋ, ਆਹ ਹੁਣ ਆਪਾਂ ਆਹ ਕੱਟ ਦਾਂਗੇ ਪਹਿਲਾਂ, ਠੀਕ ਹੈ ਜੀ। ਹੁਣ ਇੱਥੋਂ ਐਂ ਕੱਟ ਦਾਂਗੇ, ਫਿਰ ਆਪਾਂ ਇਸ ਤਰੀਕੇ ਨਾਲ। ਹੁਣ ਆਪਾਂ ਨੇ ਜਿਹੜੀ ਆਹ ਕਾਟ ਪਾਈ ਹੈ, ਇਹ ਇਸ ਤਰ੍ਹਾਂ ਕੱਟ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਦੋ ਪੱਲਿਆਂ ਦੀ ਮੂਹਰਲੇ ਪੀਸ ਦੀ ਇਸ ਤਰ੍ਹਾਂ, ਇਹ ਆਪਾਂ 0.75 ਇੰਚ ਦੀ ਕਾਟ ਇੱਥੋਂ ਜਾ ਕੇ 2 ਇੰਚ ਤੇ ਹੈ ਨਾ, ਐਂ ਗਲਾਈ ਜੀ ਪਾ ਦਿਓ ਇਸ ਤਰੀਕੇ ਨਾਲ। ਹਾਂਜੀ, ਆਹ ਹੋ ਗਈਆਂ ਆਪਣੀਆਂ ਬਾਹਾਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸਲਵਾਰ ਦੀ ਕਟਾਈ। ਹਾਂਜੀ, ਹੁਣ ਆਪਣਾ ਜਿਹੜਾ ਹੈ ਨਾ ਕਮੀਜ਼ ਨਾਲੋਂ ਲਿਆ ਸੀਗਾ, ਆਪਣਾ ਮੂਹਰਲਾ ਪਿਛਲਾ ਪੱਲਾ ਲਾਹਿਆ, ਉਹ ਚੋਂ ਕੱਪੜਾ ਲਾਹਿਆ, ਇਹਦੇ ਵਿੱਚੋਂ ਆਪਣੇ ਗੋਡੇ ਲਾਉਣੇ ਆ। ਇਹ ਹੁਣ ਆਪਾਂ ਗੋਡਿਆਂ ਦੀ ਕਟਾਈ ਕਰਨੀ ਹੈ ਨਾ ਜੀ। ਬੋਲੀ ਵੱਖ ਵੱਖ ਹੈ ਨਾ, ਮੈਂ ਤਾਂ ਗੋਡੇ ਕਹਿੰਦੀ ਆ, ਕਈ ਮੇਰੀਆਂ ਭੈਣਾਂ ਪੱਟ ਕਹਿੰਦੀਆਂ ਨੇ, ਕਈ ਪੌਂਚੇ ਕਹਿੰਦੀਆਂ ਹਨਾ, ਵੱਖ ਵੱਖ ਬੋਲੀ ਹੁੰਦੀ ਹੈ ਜੀ। ਹੁਣ ਆਪਾਂ ਨੇ ਲਾਉਣੇ ਨੇ ਗੋਡੇ ਤੇ ਸਲਵਾਰ ਤੁਹਾਨੂੰ ਦੱਸਦੇ ਹਾਂ ਕਿੰਨੇ ਇੰਚ ਲੰਬਾਈ ਹੈ, ਕਿੰਨੀ ਮੂਹਰੀ ਹੈ, ਇਹ ਤੁਹਾਨੂੰ ਦੱਸਦੇ ਹਾਂ ਜੀ ਆਪਾਂ। ਹੁਣ ਆਪਾਂ ਜਿਹੜਾ ਕਮੀਜ਼ ਚੋਂ ਕੱਪੜਾ ਲਿਆ ਸੀ ਹੈ ਨਾ, ਉਹਦੇ ਗੋਡੇ ਬਣਾਉਣੇ ਆ, ਲਾਉਣੇ ਆ। ਆਹ ਸਲਵਾਰ ਦੀ ਨਾਪ ਦੇਖ ਲਓ, ਸਲਵਾਰ ਲੰਬਾਈ 35 ਹੈ, ਝੋਲੀ 13 ਹੈ, ਮੂਹਰੀ 6.5 ਤੇ ਬੈਲਟ 21। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਹੜੀ ਇਹਦੀ ਸਲਵਾਰ ਲੰਬਾਈ ਹੈ ਉਹ 35 ਹੈ, ਠੀਕ ਹੈ। ਆਪਾਂ ਉਹਦੇ ਵਿੱਚੋਂ 3 ਕੱਢ ਕੇ ਜੀ 32 ਤੇ ਨਿਸ਼ਾਨੀ ਲਾ ਲਾਂਗੇ, ਠੀਕ ਹੈ ਜੀ। ਆਹ ਹੋ ਗਿਆ ਜੀ 32, ਇਧਰੋਂ ਆਪਾਂ ਨੇ 32 ਲਾ ਲਿਆ, ਠੀਕ ਹੈ। ਆਹ ਦੇਖੋ, ਸਲਵਾਰ ਲੰਬਾਈ 35, 35 ਚੋਂ 3 ਕੱਢ ਕੇ 32 ਰਹਿ ਗਿਆ। ਹੁਣ ਆਪਾਂ 32 ਤੇ ਇਧਰੋਂ, ਠੀਕ ਹੈ। ਮੂਹਰੀ ਹੈ ਜੀ ਇਹਨਾਂ ਦੀ 6.5 ਤੇ ਹੁਣ ਆਪਾਂ ਇਹਦੇ ਵਿੱਚੋਂ ਮੂਹਰੀ ਲਵਾਂਗੇ 11 ਇੰਚ, ਠੀਕ ਹੈ। 11 ਇੰਚ ਮੂਹਰੀ ਲਵਾਂਗੇ ਆਪਾਂ ਗੋਡਿਆਂ ਦੇ ਵਿੱਚੋਂ, ਬਾਕੀ ਜਿਹੜੀ ਮੂਹਰੀ ਰਹਿ ਗਈ ਜੀ ਉਹ ਆਪਾਂ ਕੁੰਦਿਆਂ ਚੋਂ ਲਵਾਂਗੇ। ਹੁਣ ਇਹ ਨਿਸ਼ਾਨੀ ਆਪਾਂ ਮਿਲਾਵਾਂਗੇ। ਸਤਿ ਸ੍ਰੀ ਅਕਾਲ।
ਠੀਕ ਹੈ, ਹੁਣ ਆਪਾਂ ਇਹਦੀ ਕਟਾਈ ਕਰਦੇ ਹਾਂ। ਹਾਂਜੀ, ਆਹ ਕੰਨੀ ਵਾਲਾ ਆਪਾਂ ਪਾਸਾ ਇਧਰੋਂ ਕੰਨੀ ਲਾਤੀ, ਠੀਕ ਹੈ। ਕੰਨੀ ਮੈਂ ਕਿਸੇ ਸੂਟ 'ਚ ਨਹੀਂ ਜੀ ਰੱਖੀ ਕਦੇ, ਆਪਾਂ ਨਾਲੋਂ ਲਾ ਦਿੰਦੇ ਹਾਂ, ਫਿਰ ਜਦੋਂ ਆਪਾਂ ਪ੍ਰੈਸ ਕਰਦੇ ਹਾਂ ਨਾ, ਉਦੋਂ ਕੰਨੀ ਨਾਲ ਸਫਾਈ ਨਹੀਂ ਆਉਂਦੀ। ਇਹ ਹੁਣ ਲਾ ਲਏ ਆਪਾਂ ਨੇ ਜੀ ਗੋਡੇ, ਇਹ ਤੋਂ ਬਾਅਦ ਲਾਉਂਦੇ ਹਾਂ ਜੀ ਆਪਾਂ ਕੁੰਦੇ, ਤੁਹਾਨੂੰ ਦੱਸਦੇ ਹਾਂ ਕਿਵੇਂ ਲਾਉਣੇ ਆ। ਹਾਂਜੀ, ਹੁਣ ਆਪਣੇ ਬੈਲਟ ਆ ਗਈ 21 ਇੰਚ। ਆ ਜਿਹੜਾ ਕੱਪੜਾ ਆਪਣਾ ਹੈ ਨਾ ਗੋਡਿਆਂ ਚੋਂ ਲਹਿਆ, ਨਾਲੋਂ ਲਹਿ ਗਿਆ, ਇਹਦੀ ਆਪਾਂ ਬੈਲਟ ਬਣਾ ਦਾਂਗੇ, ਠੀਕ ਹੈ। ਹਾਂਜੀ, ਆਹ ਕੱਪੜਾ ਆਪਣਾ ਗੋਡਿਆਂ ਚੋਂ ਲਹਿ, ਇਹਦੀ ਬੈਲਟ ਬਣ ਜੂ। ਬੈਲਟ ਆਪਣੀ 21 ਇੰਚ ਤੇ ਆਪਾਂ ਲਾਉਣੀ ਆ ਜੀ 22.5, 1.5 ਇੰਚ ਵੱਧ ਲੈਣੇ ਹੁੰਦੇ ਆ ਜੀ ਆਪਾਂ ਬੈਲਟ ਦੇ ਵਿੱਚ। ਇਹ ਆਪਾਂ 22.5 ਲਾ ਲਿਆ, 21 ਸੀ ਤੇ ਆਪਾਂ ਇਸ ਲੋਟ ਲੈਂਦੇ ਆ ਜੀ 6.5। ਇਹਦਾ ਵੀ ਆਪਾਂ ਬਣਾ ਦਾਂਗੇ ਜੀ ਬੈਲਟ, ਤਾਂ ਨੇਫਾ ਮੁੜ ਜੂ ਤੇ 7 ਵੀ ਲੈ ਲੈਣਾ। ਆਪਾਂ ਇਸ ਲੋਟ 6.5 ਲਿਆ, ਬੈਲਟ ਆਪਾਂ 4 ਇੰਚ ਤਿਆਰ ਰੱਖਣੀ ਹੈ ਜੀ। ਹਾਂਜੀ, ਇਸ ਤਰ੍ਹਾਂ ਕੱਟ ਕੇ ਇਹ ਬੈਲਟ ਹੋ ਗਈ ਜੀ। ਹਾਂਜੀ, ਹੁਣ ਆਪਣਾ ਆਹ ਕੱਪੜਾ ਰਹਿ ਗਿਆ, ਇਹਦੀ ਬਣਾਉਣੀ ਆਪਾਂ ਨੇ ਸਲਵਾਰ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਹਾਂਜੀ, ਹੁਣ ਆਪਣੀ ਆਪਾਂ ਜਿੰਨੇ ਗੋਡੇ ਲਾਹੇ ਨੇ ਹਨਾ, 35 ਚੋਂ 32 ਲਾਹੇ ਨੇ ਜੀ, 32 ਤੇ ਆਪਾਂ ਕੁੰਦਿਆਂ ਦੀ ਨਿਸ਼ਾਨੀ ਲਾ ਲਾਂਗੇ। ਆਹ ਦੇਖੋ, ਜਿੰਨੇ ਆਪਾਂ ਨੇ ਗੋਡੇ ਲਾਉਣੇ ਆ, ਉਨੇ ਹੀ ਆਪਾਂ ਕੁੰਦੇ ਲਾਉਣੇ ਆ। ਆਪਾਂ 3 ਇੰਚ ਘਟਾ ਕੇ ਕੱਟਦੇ ਆ ਜੀ, ਠੀਕ ਹੈ ਜੀ। ਇੱਥੋਂ ਆਪਾਂ ਹੁਣ ਮੂਹਰੀ ਲਵਾਂਗੇ, ਜਿੱਥੇ ਆਪਾਂ 32 ਲਾਇਆ ਉੱਥੇ ਹੁਣ ਆਪਾਂ ਮੂਹਰੀ ਲਵਾਂਗੇ। ਆਪਾਂ ਗੋਡਿਆਂ ਚੋਂ ਲਈ ਹੈ ਜੀ ਮੂਹਰੀ 11 ਇੰਚ, ਠੀਕ ਹੈ। ਇਹ ਲੋਟ ਮੋੜ ਕੇ ਆਪਣਾ 5.5 ਰਹਿ ਗਈ ਜੀ ਮੂਹਰੀ, ਆ ਦੇਖੋ 5.5 ਰਹਿ ਗਈ। ਹੁਣ ਆਪਾਂ ਲੈਣੀ ਆ 6.5 ਤੇ 1 ਇੰਚ ਤਾਂ ਜੀ ਆਪਾਂ ਲੈਣਾ ਹੈ ਇੱਥੋਂ ਤੇ 1 ਇੰਚ ਸਿਉਣਾ ਦਾ, ਆਪਾਂ ਇੱਥੋਂ 2 ਇੰਚ ਲੈ ਲਾਂਗੇ ਮੂਹਰੀ, ਕੁੰਦਿਆਂ ਦੇ ਵਿੱਚੋਂ 2 ਇੰਚ ਤੇ ਲਾ ਲਾਂਗੇ, ਵਿੱਚ ਸਿਲਾਈ ਦਾ ਆ ਜਾਊਗਾ ਤੇ ਵਿੱਚ ਜਿਹੜੀ ਆਪਾਂ ਮੂਹਰੀ ਘੱਟ ਲਈ ਆ ਉਧਰੋਂ ਉਹ। ਬਾਕੀ ਹੁਣ ਆਪਾਂ ਹਨਾ ਜਿਹੜੀ ਇਹ ਸਲਵਾਰ ਹੈ ਜੀ, ਹੁਣ 11 ਇੰਚ ਹੈ ਤੇ ਊਂ ਤਾਂ ਇਹ ਪੂਰੀ ਭਾਰੀ ਸਲਵਾਰ ਬਣਦੀ ਹੈ, ਪਰ ਉਹ ਇੰਨਾ ਭਾਰੀ ਪਾਉਂਦੇ ਨਹੀਂ, ਆਪਾਂ ਵਿੱਚੋਂ ਝੋਲੀ ਕੱਢ ਕੇ ਬਣਾਉਣੀ ਹੈ ਹਨਾ। ਇੱਥੋਂ ਆਪਾਂ ਨੇ 3 ਕੁ ਇੰਚ ਵੱਧ ਲਵਾਂਗੇ ਜੀ, ਵੀ ਨਾ ਤਾਂ ਬਾਹਲੀ ਹੌਲੀ ਹੋਵੇ ਨਾ ਬਾਹਲੀ ਭਾਰੀ। ਇੱਥੋਂ 3 ਕੁ ਇੰਚ ਵੱਧ ਲੈ ਲਿਆ। ਊਂ ਤਾਂ ਆਪਾਂ ਤੁਸੀਂ ਸਵਾਰ ਕੇ ਚੰਗੀ ਤਰ੍ਹਾਂ ਸਮਝ ਲਓ, ਆਪਾਂ ਸਾਰਾ ਲੈ ਸਕਦੇ ਹਾਂ। ਜਿਵੇਂ ਹੁਣ ਇੱਥੋਂ ਆਹ ਸਾਰੀ ਝੋਲੀ ਲੈ ਕੇ ਪੂਰੀ ਹੈਵੀ ਸਲਵਾਰ ਬਣ ਜੂ। ਆਪਾਂ ਇੰਨੀ ਜ਼ਿਆਦਾ ਨਹੀਂ ਕਰਨੀ, ਵਿੱਚੋਂ ਝੋਲੀ ਕੱਢਣੀ ਆ, ਤਾਂ ਕਰਕੇ ਆਪਾਂ ਨੇ 3 ਇੰਚ ਵੱਧ ਲੈ ਲਿਆ, ਠੀਕ ਹੈ। ਇੱਥੇ ਆਪਾਂ ਲਾ ਲਾਂਗੇ ਜੀ, ਇਸ ਤਰ੍ਹਾਂ ਮੂਹਰੀ ਕੱਟ ਦਾਂਗੇ, ਠੀਕ ਹੈ ਜੀ। ਇੱਧਰੋਂ ਹੁਣ ਆਪਣੀ ਲੰਬਾਈ ਹੋ ਗਈ ਕੁੰਦੇ ਦੀ, ਇੱਧਰੋਂ ਹੋ ਗਈ ਝੋਲੀ। ਹੁਣ ਇਸ ਤਰ੍ਹਾਂ ਹੀ ਆਪਾਂ ਦੂਸਰੇ ਪੱਲੇ ਤੋਂ ਲੈਣਾ, ਹਾਂਜੀ, ਜਿਵੇਂ ਆਪਾਂ ਨੇ 3 ਇੰਚ ਇੱਧਰ ਲਿਆ ਹੈ ਨਾ, 3 ਇੰਚ ਇੱਧਰ ਲੈ ਲਿਆ ਝੋਲੀ ਦਾ। ਤੇ ਹੁਣ ਆਪਾਂ ਨੇ ਲੰਬਾਈ ਲੈਣੀ ਹੈ 32, ਠੀਕ ਹੈ ਜੀ। ਆ ਗਈ ਆਪਣੀ 32 ਇੰਚ ਲੰਬਾਈ, ਠੀਕ ਹੈ। ਇਧਰੋਂ ਆਪਣੀ ਦੇਖ ਲੰਬਾਈ ਹੋ ਗਈ, ਇੱਧਰ ਝੋਲੀ, ਇੱਧਰ ਲੰਬਾਈ, ਇੱਧਰ ਝੋਲੀ, ਠੀਕ ਹੈ ਜੀ। ਇਹ ਇੱਥੇ ਆਪਾਂ ਮੂਹਰੀ ਕੋਲੋਂ ਕੱਟ ਦਾਂਗੇ ਇਹ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਜਿਹੜਾ ਫਾਲਤੂ ਕੱਪੜਾ ਜੀ ਪਹਿਲਾਂ ਆਪਾਂ ਇਹ ਲਾਉਂਦੇ ਆ, ਫਿਰ ਤੁਹਾਨੂੰ ਦੱਸਦੇ ਆ ਕੱਟਣਾ। ਹਾਂਜੀ, ਹੁਣ ਆਪਾਂ ਨੇ ਹੈ ਨਾ ਇੱਥੋਂ ਜਿਹੜੀ ਆਹ ਮੂਹਰੀ ਕੱਟੀ ਆ, ਇਧਰੋਂ ਆਹ ਕੱਟ ਲਈ, ਇਹਨਾਂ ਨੂੰ ਇਸ ਤਰ੍ਹਾਂ ਫੜ ਲਓ ਕੱਪੜੇ ਨੂੰ, ਇਹ ਇਸ ਤਰ੍ਹਾਂ ਆ ਜਾਊਗੀ ਇਹ ਆਪਣੀ, ਇਸ ਤਰ੍ਹਾਂ। ਤੇ ਚੰਗੀ ਤਰ੍ਹਾਂ ਹਨਾ ਇਹਨੂੰ ਵਲ ਕੱਢ ਕੇ ਇਹ ਇਸ ਤਰ੍ਹਾਂ ਫੜ ਲਓ, ਇਸ ਤਰ੍ਹਾਂ ਇਹਨੂੰ ਵਸਾਇਆ ਜਾਊਗਾ। ਹਾਂਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲਿਆ ਤੇ ਹੁਣ ਆਪਾਂ ਆਹ ਇੱਥੋਂ ਕੱਟ ਦਾਂਗੇ ਇਹ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਇਧਰੋਂ ਕੱਟਿਆ ਗਿਆ ਤੇ ਇਸ ਤਰ੍ਹਾਂ ਇਹਨਾਂ ਨੂੰ ਮਿਲਾ ਲਓ ਇਸ ਤਰ੍ਹਾਂ। ਆਹ ਦੇਖੋ, ਆਹ ਆਪਣੀ ਮੂਹਰੀ ਆ ਗਈ ਤੇ ਇਸ ਤਰ੍ਹਾਂ ਜੀ ਇੱਥੋਂ ਆਪਾਂ ਨੇ ਸੈੱਟ ਕਰ ਦੇਣਾ। ਫਿਰ ਆਪਾਂ ਇੱਧਰ ਝੋਲੀ ਕੱਟਾਂਗੇ। ਹਾਂਜੀ, ਝੋਲੀ ਆ ਗਈ 13 ਇੰਚ, ਠੀਕ ਹੈ ਜੀ। ਜਿਵੇਂ ਆਪਾਂ ਨੇ ਹੈ ਨਾ 3 ਇੰਚ ਘਟਾ ਕੇ ਗੋਡਿਆਂ ਚੋਂ, ਸਲਵਾਰ ਚੋਂ 3 ਇੰਚ ਘਟਾ ਕੇ ਗੋਡੇ ਕੱਟੇ ਨੇ, 3 ਇੰਚ ਘਟਾ ਕੇ ਆਪਾਂ ਨੇ ਕੁੰਡੇ। ਹੁਣ ਆਪਣੀ ਜਿਹੜੀ ਝੋਲੀ ਹੈ ਜੀ, ਇਹ 13 ਇੰਚ ਦੀ ਹੈ, ਠੀਕ ਹੈ ਜੀ। 13 ਇੰਚ ਚੋਂ ਆਪਾਂ 3 ਘਟਾ ਕੇ 10 ਇੰਚ ਝੋਲੀ ਲੈਣੀ ਹੈ। ਹੁਣ ਇਸ ਤਰ੍ਹਾਂ ਇਧਰੋਂ 10 ਇੰਚ ਲੈ ਲਾਂਗੇ, ਇੱਥੋਂ ਕੱਟ ਲਾਂਗੇ ਜੀ ਆਪਾਂ ਝੋਲੀ। ਆਹ ਹੋ ਗਿਆ ਜੀ 10 ਇੰਚ ਝੋਲੀ ਕੱਟੀ ਦੇ ਵਿੱਚੋਂ। ਹਾਂਜੀ, ਇਹ ਆਪਾਂ ਵਿੱਚੋਂ ਝੋਲੀ ਕੱਢ ਕੇ ਸਲਵਾਰ ਬਣਾਈ ਹੈ, ਨਾ ਤਾਂ ਬਾਹਲੀ ਹੌਲੀ ਹੈ, ਨਾ ਹੀ ਭਾਰੀ ਹੈ, ਠੀਕ ਹੈ ਜੀ। ਆਹ ਹੋ ਗਈ ਜੀ ਆਪਣੀ ਸਲਵਾਰ ਤੇ ਇਸ ਤਰ੍ਹਾਂ ਹੋ ਗਏ ਜੀ ਆਪਣੇ ਆਹ ਗੋਡੇ, ਠੀਕ ਹੈ। ਇਹ ਆ ਦਿਖਾਉਣਾ ਤੁਹਾਨੂੰ, ਆਹ ਹੋ ਗਏ ਜੀ ਗੋਡੇ ਇਸ ਤਰ੍ਹਾਂ, ਠੀਕ ਹੈ ਜੀ। ਇਹ ਇਸ ਤਰ੍ਹਾਂ ਇਹਨਾਂ ਨੂੰ ਆਹ ਦੇਖੋ, ਆਹ ਸਲਵਾਰ ਹੋ ਗਈ ਜੀ ਤੇ ਆਹ ਹੋ ਗਈ ਆਪਣੀ ਬੈਲਟ, ਠੀਕ ਹੈ। ਆਹ ਹੋ ਗਈ ਜੀ ਆਪਣਾ ਕਮੀਜ਼ ਤੇ ਆਹ ਬਾਹਾਂ ਕੱਟੀਆਂ ਗਈਆਂ, ਪੂਰਾ ਸੂਟ ਕੱਟਿਆ ਗਿਆ ਜੀ। ਆਹ ਕੱਪੜਾ ਆਪਣਾ ਬਚਿਆ, ਇਹ ਆਪਣਾ ਜਿਵੇਂ ਮੂਹਰੀਆਂ ਥੱਲੇ ਲਾਉਣਾ ਹਨਾ ਤੇ ਬਾਕੀ ਗਲੇ ਤੇ ਆਹ ਕੱਪੜਾ ਆਪਾਂ ਖਰਚਾ ਬਚ ਗਿਆ। ਤੇ ਆਹ ਪੂਰਾ ਸੂਟ ਆਪਾਂ ਕਟਾਈ ਕਰੀ ਹੈ ਜੀ, ਇਹਨੂੰ ਐਂਡ ਤੱਕ ਵੀਡੀਓ ਨੂੰ ਜ਼ਰੂਰ ਵੇਖਣਾ ਜੀ। ਧੰਨਵਾਦ।